ਦੋਰਾਹਾ ਦੇ ਵਿੱਚ ਮਹਿਲਾ ਦੇ ਪਰਸ ਚੋਂ ਪੈਸੇ ਕੱਢਣ ਵਾਲੀਆਂ ਸ਼ੱਕੀ ਔਰਤਾਂ ਨੇ ਖੰਨਾ ਵਿਖੇ ਇੱਕ ਦੁਕਾਨ ਤੇ ਇੱਕ ਹੋਰ ਮਹਿਲਾ ਨੂੰ ਬਣਾਇਆ ਆਪਣਾ ਸ਼ਿਕਾਰ। ਮਹਿਲਾ ਨੇ ਪਹਿਲਾਂ ਲਿਫਾਫਾ ਕੱਟਿਆ, ਜਦ ਪਰਸ ਨਹੀਂ ਨਿਕਲਿਆ ਤਾਂ ਉੱਪਰੋਂ ਹੱਥ ਪਾ ਕੇ ਪਰਸ ਕੱਢ ਕੇ ਲੈ ਗਈਆਂ ਅਤੇ ਫਰਾਰ ਹੋ ਗਈਆਂ।
ਕੀ ਨਾਮ ਹੈ ਆਪਣਾ?
ਰਣਵੀਰ ਸਿੰਘ ਜੀ।
ਕਿਸ ਚੀਜ਼ ਦੀ ਸ਼ਾਪ ਆਪਣੀ?
ਲੈਸਾਂ ਦੀ ਜੀ, ਸਿਮਰਨ ਲੈਸ ਤੋਂ ਆ ਜੀ।
ਕਿਹੜੀ ਜਗ੍ਹਾ ਸਰ?
ਇਹ ਗੁਰੂ ਅਮਰਦਾਸ ਮਾਰਕੀਟ ਜੀ, ਸ਼ਹਿਰ ਖੰਨਾ।
ਤੇ ਜਿਹੜੀ ਕੱਲ ਜਿਹੜੀ ਵੀਡੀਓ ਵਾਇਰਲ ਹੋ ਰਹੀ ਹੈ ਤੁਹਾਡੀ ਦੁ- ਦੁਕਾਨ ਦੀ, ਕੀ ਘਟਨਾ ਹੋਈ ਹੈ ਸਾਰੀ ਉਹ?
ਉਹ ਦੋ ਲੇਡੀਜ਼ ਪਹਿਲਾਂ ਜੀ ਸਮਾਨ ਲੈ ਰਹੀਆਂ ਸੀਗੀਆਂ ਉਰੇ, ਤੇ ਦੋ ਲੇਡੀਜ਼ ਹੋਰ ਐਂਟਰੀ ਕਰੀ ਉਹਨਾਂ ਨੇ, ਤੇ ਉਹਦੇ ਵਿੱਚ ਉਹਨਾਂ ਨੇ ਉਹਨਾਂ ਦੇ ਪਰਸ ਤੇ ਟੱਕ ਲਾਇਆ ਪਹਿਲਾਂ ਉਹਨਾਂ ਨੇ ਜੀ।
ਹੂੰ।
ਪੈਸੇ ਕੱਢਣ ਦੀ ਕੋਸ਼ਿਸ਼ ਕਰੀ ਪਰ ਪੈਸੇ ਨਹੀਂ ਨਿਕਲੇ ਉਹਨਾਂ ਤੋਂ। ਫਿਰ ਉਹ ਦੂਜੇ ਪਾਸੇ ਟੱਕ ਲਾਇਆ ਉਹਨਾਂ ਨੇ, ਫਿਰ ਵੀ ਪੈਸੇ ਨਹੀਂ ਨਿਕਲੇ ਜੀ। ਫਿਰ ਉਹਨਾਂ ਨੇ ਉੱਪਰਲੇ ਪਾਸੋਂ ਪੂਰੀ ਕਿੱਟੀ ਕੱਢ ਲਈ ਜੀ ਉਹਦੀ। ਕਿੱਟ ਕੱਢ ਕੇ ਫਿਰ ਉਹ ਜਦੀ ਚਲੀ ਗਈਆਂ ਜੀ।
ਕਿੰਨਾ ਕੁ ਨੁਕਸਾਨ ਹੋਇਆ ਤੁਹਾਡੇ ਗਾਹਕ ਦਾ ਉਹਦਾ ਜੀ?
ਉਹਦਾ ਜੀ ਇੱਕ ਮੋਬਾਇਲ ਸੀਗਾ ਵਿੱਚ, ਤਿੰਨ ਕੁ ਹਜ਼ਾਰ ਰੁਪਈਆ ਸੀਗਾ ਜੀ, ਬਾਕੀ ਹੋਰ ਡਾਕੂਮੈਂਟ ਸੀਗੇ ਜੀ।
ਕੁਝ ਮਿਲਿਆ ਵੀ ਉਹ 'ਚੋਂ ਜੀ?
ਹਾਂ, ਉਹ ਕਹਿੰਦੇ ਮੋਬਾਇਲ ਮਿਲ ਗਿਆ ਜੀ ਸਾਨੂੰ, ਵੀ ਪੈਸੇ ਨਹੀਂ ਮਿਲੇ ਹੈਗੇ।
ਕਿੱਥੇ ਛੱਡ ਗਏ ਸੀ ਮੋਬਾਈਲ ਜੀ ਉਹ?
ਅਮ ਬਾਹਰਲੇ ਪਾਸੇ ਜੀਟੀ ਰੋਡ ਤੇ ਜੀ।
ਲੋਕਾਂ ਨੂੰ ਕੀ ਅਵੇਅਰ ਕਰੋਗੇ ਜਿਸ ਤਰ੍ਹਾਂ ਇਸ ਤਰ੍ਹਾਂ ਗਰੋਹ ਬਾਜ਼ਾਰਾਂ ਸਰਗਰਮ ਰਹਿੰਦੇ ਨੇ?
ਪਤਾ ਕੀ ਹੈ ਜੀ, ਧਿਆਨ ਰੱਖੋ ਜੀ ਆਪਣੇ ਸਮਾਨ ਦਾ, ਆਪ ਜ਼ਿੰਮੇਵਾਰੀ ਕਰੋ, ਹੈ ਨਾ। ਹੁਣ ਅਸੀਂ ਉਰੇ ਅਸੀਂ ਸਮਾਨ ਦਈਏ ਜਾਂ ਕਸਟਮਰ ਦਾ ਧਿਆਨ ਰੱਖੀਏ? ਇਸ ਕਰਕੇ ਕਸਟਮਰ ਨੂੰ ਵੀ ਚਾਹੀਦਾ ਏ ਵੀ ਆਪਣੇ ਸਮਾਨ ਦਾ ਆਪ ਧਿਆਨ ਰੱਖੋ।
ਦੇਖੋ, ਸੇਮ ਲੇਡੀ ਦੀ ਇੱਕ ਦੋਰਾਹੇ ਦੀ ਵੀ ਕੋਈ ਵੀਡੀਓ ਆਈ ਹੈ, ਉਹੀ ਲੱਗਦੀ ਹੈ?
ਉਹ ਉਹ ਵੀ ਇਹੀ ਨੇ ਜੀ, ਉਹ ਵੀ ਇਹੀ ਨੇ।
ਦੋਰਾਹੇ ਵੀ ਵਾਰਦਾਤ ਕਰ
ਉਹ ਇੱਕ ਆਟੋ ਚੜਨ ਲੱਗੀ ਸੀਗੀ ਬੀਬੀ, ਉਹਦਾ ਪਿੱਛੋਂ ਪਰਸ ਹੀ ਕੱਟ ਲਿਆ ਉਹਨਾਂ ਨੇ। ਇੱਕ ਮੂਹਰੇ ਖੜ ਗਈ, ਇੱਕ ਮਗਰ, ਉਹ ਬੀਬੀ ਗੱਬੇ ਸੀਗੀ, ਉਹਦਾ ਪਰਸ ਹੀ ਕੱਟ ਲਿਆ ਉਹਨਾਂ ਨੇ।
ਠੀਕ।
ਤੇ ਪਤਾ ਲੱਗਿਆ ਸੀ ਉਹ ਲੇਡੀਜ਼ ਜਿਹੜੇ ਤੁਹਾਡੇ ਦੁਕਾਨ ਤੇ ਆਈਆਂ ਸੀ, ਕੌਣ ਸੀ ਜਿਹੜੇ ਕਸਟਮਰ ਸੀ, ਤੁਹਾਡੇ ਰੈਗੂਲਰ ਆਉਂਦੇ ਸੀ?
ਹਾਂਜੀ ਹਾਂਜੀ, ਉਹ ਤਾਂ ਮੋਹਨਪੁਰ ਤੋਂ ਨੇ ਜੀ, ਉਹ ਸਾਡੇ ਕੋਲ ਅੱਗੇ ਵੀ ਆਉਂਦੇ ਨੇ।
ਅੱਛਾ।
ਹਾਂਜੀ।
ਠੀਕ।